ਲਗਾਤਾਰ ਭਾਰੀ ਮੀਂਹ ਨੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਮਚਾਈ ਹੋਈ ਹੈ। ਕਈ ਇਲਾਕਿਆਂ ਦੇ ਵਿੱਚ ਹੜ੍ਹ ਨੇ ਅਜਿਹਾ ਲੋਕਾਂ ਦਾ ਨੁਕਸਾਨ ਕੀਤਾ ਕਿ ਲੋਕ ਬੇਘਰ ਹੋ ਚੁੱਕੇ ਨੇ ਤੇ ਲਗਾਤਾਰ ਹੁਣ ਹੋਰਨਾਂ ਇਲਾਕਿਆਂ ਦੇ ਵਿੱਚ ਮੀਂਹ ਦੇ ਪਾਣੀ ਨੇ ਆਪਣਾ ਕਹਿਰ ਦਿਖਾਉਣਾ ਸ਼ੁਰੂ ਕਰ ਦਿੱਤਾ। ਤਸਵੀਰਾਂ ਤੁਹਾਨੂੰ ਨਕੋਦਰ ਦੇ ਸੁੰਦਰ ਨਗਰ ਤੋਂ ਦਿਖਾਉਣੇ ਆ, ਜਿੱਥੇ ਕਿ ਪਾਣੀ ਆਉਣ ਦੇ ਕਰਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਦੋ ਢਾਈ ਫੁੱਟ ਤੱਕ ਪਹੁੰਚ ਚੁੱਕਿਆ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਕਿੰਨਾ ਪਾਣੀ ਜਿਹੜਾ ਕਿ ਦਾਖਲ ਹੋ ਚੁੱਕਿਆ। ਗਲੀਆਂ ਪਾਣੀ ਦੇ ਨਾਲ ਨੱਕੋ ਨੱਕ ਹੋ ਚੁੱਕੇ ਨੇ, ਲੋਕਾਂ ਦਾ ਆਉਣਾ ਜਾਣਾ ਇੱਥੋਂ ਜਿਹੜਾ ਕਿ ਔਖਾ ਹੋ ਗਿਆ ਤੇ ਇਸ ਦੇ ਨਾਲ ਹੀ ਦੁਕਾਨਾਂ ਦੇ ਵਿੱਚ ਵੀ ਜਿਹੜਾ ਕਿ ਪਾਣੀ ਵੜ ਚੁੱਕਿਆ ਹੈ ਤੇ ਆਉਣ ਜਾਣ ਵਾਲੇ ਵਾਹਨ ਉਹ ਵੀ ਜਿਹੜੇ ਕਿ ਪਾਣੀ ਦੇ ਵਿੱਚ ਨਹੀਂ ਚੱਲਦੇ ਨਜ਼ਰ ਆਏ, ਜਿਹਦੇ ਚੱਲਦੇ ਲੋਕਾਂ ਦਾ ਕਹਿਣਾ ਕਿ ਪਾਣੀ ਆਉਣ ਦੇ ਕਰਕੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ।
ਜੀ ਬਹੁਤ ਪਾਣੀ ਆ, ਇੰਨਾ ਪਾਣੀ ਨਹੀਂ ਹੋਣਾ ਚਾਹੀਦਾ ਜਿੰਨਾ ਪਾਣੀ ਆ। ਕੋਈ ਇੱਥੇ ਸਹੂਲਤ ਨਹੀਂ ਹੈ, ਸੀਵਰੇਜ ਦਾ ਕੋਈ ਸਹੂਲਤ ਨਹੀਂ ਹੈਗੀ, ਕੋਈ ਪ- ਸਾਫ਼ ਨਹੀਂ ਕਰਨ ਆਉਂਦਾ, ਨਾ ਕਮੇਟੀ ਆਉਂਦੀ ਆ, ਨਾ ਕੋਈ ਜਿਹੜੇ ਬਣਦੇ ਆ, ਕੋਈ ਨਹੀਂ ਇੱਦਾਂ ਸਾਫ਼ ਕਰਦਾ ਹੈਗਾ।
ਕੌਂਸਲਰ ਵਗੈਰਾ ਕਿਸੇ ਨੇ ਆ ਕੇ ਸਾਰ ਲਈ?
ਹਨਾ, ਕਿਸੇ ਨੇ ਪੁੱਛਿਆ ਤੱਕ ਵੀ ਨਹੀਂ ਸਾਨੂੰ ਹੈਗਾ। ਦੇਖੋ ਸਾਡੇ ਘਰਾਂ ਦੇ ਵਿੱਚ ਇੰਨਾ ਪਾਣੀ ਆ, ਹਨਾ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਇੰਨਾ ਇਹ ਕਰਦੇ ਆ ਉਹਨਾਂ ਨੂੰ ਆ ਸਾਰਾ ਸਾਫ਼ ਕਰਨਾ ਚਾਹੀਦਾ ਆ, ਸਾਰਾ ਇਹਦੀ ਸਹੂਲਤ ਹੋਣੀ ਚਾਹੀਦੀ ਆ। ਹੁਣ ਇੰਨੇ ਇੰਨੇ ਪੈਸੇ ਲਾਏ ਘਰਾਂ ਤੇ, ਘਰਾਂ ਦੇ ਵਿੱਚ ਪਾਣੀ ਵੜਿਆ ਆ। ਸਾਡੇ ਸ- ਕਿੰਨੇ ਸਮਾਨ ਆ, ਕਿੰਨੇ ਸਾਰੇ ਭਾਜੀ ਖਰਾਬ ਹੁੰਦੇ ਆ। ਇਹ ਸਾਡੀ ਤਾਂ ਬੇਨਤੀ ਆ ਕਿ ਸਾਰਾ ਇਹਦਾ ਸੁਧਾਰ ਕਰਨ।
ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ?
ਸਾਡਾ ਨੁਕਸਾਨ ਇਹ ਆ ਵੀ ਕੱਪੜੇ ਲੀੜੇ ਭਿੱਜ ਗਏ। ਹੁਣ ਮੂਹਰੇ ਅਸੀਂ ਆਹ ਦੇ ਮੂਹਰੇ ਬਾਹਰ ਲਾਏ ਆ, ਦੇਖ ਲਓ ਤੁਸੀਂ, ਤੇ ਸਾਰਾ ਅੰਦਰ ਪਾਣੀ ਜਾਂਦਾ ਕਿੱਦਾਂ। ਕਿੰਨੇ ਮਹਿੰਗੇ ਬੈੱਡ ਆ, ਗਰੀਬ ਜਨਤਾ ਨੇ ਕਿੱਥੋਂ ਅਸੀਂ ਲੈ ਲੈਣੇ ਆ, ਹਨਾ। ਤੇ ਵੀ ਪੇਟੀਆਂ 'ਚ ਪਾਣੀ ਪੈ ਗਿਆ, ਬਿੱਡਾਂ ਦੇ ਵਿੱਚ ਪੈ ਗਿਆ। ਹਾਰ ਕੇ ਅਸੀਂ ਹੁਣ ਸੀਮੈਂਟ ਲਿਆ ਕੇ ਮੂਹਰੇ ਆ ਦੇਖੋ ਤੁਸੀਂ ਅੰਦਰ ਵੜ ਕੇ ਸੀਮੈਂਟ ਹੀ ਨਾਕੇ ਲਾਏ ਤਾਂ ਸਾਰੇ ਵੈਪਰਾਂ ਨਾਲ ਪਾਣੀ ਬਾਹਰ ਕੱਢਿਆ, ਥੰਮ ਨਹੀਂ ਹੁੰਦਾ ਪਾਣੀ, ਤੁਸੀਂ ਆਪ ਹੀ ਦੇਖ ਲਓ, ਹਨਾ। ਵੀ ਇੱਦਾਂ ਆ ਵੀ ਇਹਦੀ ਸਹੂਲਤ ਆ, ਇਹ ਸੜਕ ਜਿਹੜੀ ਆ ਸੋਹਣੀ ਬਣਾਉਣੀ ਚਾਹੀਦੀ, ਸੀਵਰੇਜ ਇਹਨਾਂ ਨੂੰ ਸਾਫ਼ ਕਰਾਉਣੇ ਚਾਹੀਦੇ ਆ। ਕਦੀ ਸੀਵਰੇਜ ਨਹੀਂ ਕੋਈ ਸਾਫ਼ ਕਰਨ ਆਇਆ ਅੱਜ ਤੱਕ, ਕਿੰਨੇ ਸਾਲ ਹੋ ਗਏ।
ਨਹੀਂ ਸਰ, ਪਹਿਲੀ ਵਾਰੀ ਦੇਖਿਆ, ਫੋਰਟੀ ਥ੍ਰੀ ਈਅਰ ਏਜ ਆ ਮੇਰੀ ਤੇ ਪਹਿਲੀ ਵਾਰੀ ਦੇਖਿਆ ਵੀ ਇੰਨਾ ਪਾਣੀ ਆ। ਹਾਂ, ਬਰਸਾਤ ਹੁੰਦੀ ਘੰਟਾ ਦੋ ਘੰਟੇ ਬਰਸਾਤ ਹੁੰਦੀ, ਮਾੜਾ ਮੋਟਾ ਪਾਣੀ ਹੁੰਦਾ ਚਲੋ ਬਰਸਾਤ ਦਾ, ਉਹ ਸੁੱਕ ਜਾਂਦਾ। ਇਹ ਪਹਿਲੀ ਵਾਰੀ ਆ, ਇਹ ਕੱਲ੍ਹ ਕੱਲ੍ਹ ਦੁਪਹਿਰ ਦਾ ਪਾਣੀ ਆਇਆ ਆ ਰਿਹਾ ਤੇ ਪਾਣੀ ਹੋਰ ਅੱਗੇ ਤੋਂ ਅੱਗੇ ਵਧੀ ਜਾ ਰਿਹਾ ਤੇ ਇੰਨਾ ਪਾਣੀ ਹੋ ਗਿਆ ਵੀ ਤਕਰੀਬਨ ਸਾਰਿਆਂ ਦੇ ਘਰਾਂ 'ਚ ਪਾਣੀ ਅੰਦਰ ਤੱਕ ਚਲ ਗਿਆ।
ਘਰਾਂ ਦੇ ਕੀ ਹਾਲਾਤ ਆ?
ਘਰਾਂ ਦੇ ਹਾਲਤ ਆ ਦੇਖੋ, ਸਾਡੇ ਸਾਹਮਣੇ ਜੈਨ ਸਾਹਿਬ ਦਾ ਘਰ ਆ, ਇਹਨਾਂ ਦੇ ਬੱਚੇ ਆ ਦੋ ਛੋਟੇ, ਹਾਰ ਕੇ ਉਹਨਾਂ ਨੂੰ ਇੱਥੋਂ ਸ਼ਿਫਟ ਹੋਣਾ ਪਿਆ ਤੇ ਅੰਦਰ ਘੱਟੋ ਘੱਟ ਤਿੰਨ ਤੋਂ ਚਾਰ ਫੁੱਟ ਅੰਦਰ ਅੰਦਰ ਪਾਣੀ ਆ ਉਹਨਾਂ ਦੇ।
ਅੰਦਰ ਪਾਣੀ ਜਾ ਚੁੱਕਾ ਹੈਗਾ ਵਾ।
ਤੇ ਹਾਂ ਹਾਂਜੀ ਹਾਂਜੀ।
ਇਹ ਪਤਾ ਲੱਗਾ ਕਿ ਕਿੱਧਰੋਂ ਪਾਣੀ ਆ ਰਿਹਾ ਹੈਗਾ?
ਇਹ ਕੋਈ ਕੋਈ ਖਾਸ ਨਹੀਂ ਪਤਾ ਲੱਗਾ, ਬਸ ਇਹੀ ਕਹਿ ਰਿਹਾ ਵੀ ਇੱਥੇ ਮਹੂਵਾਲ ਦੇ ਨਾਲ ਕੋਈ ਡਰੇਨ ਆ, ਉਹਦਾ ਪਤਾ ਨਹੀਂ ਉਹ ਟੁੱਟ ਗਈ ਆ ਜਾਂ ਓਵਰਫਲੋ ਹੋ ਕੇ ਆ ਰਿਹਾ, ਉਹ ਉੱਧਰ ਹੀ ਪਾਇਆ ਰੇੜਮਾ ਤੇ ਪਾਇਆ ਰਹਿਮਾਨਪੁਰੇ ਵਿੱਚ ਦੀ ਸੜਕ ਪਾਰ ਕਰਕੇ ਇੱਧਰ ਨੂੰ ਪਾਣੀ ਸਾਰਾ ਆ ਰਿਹਾ।
ਤੇ ਰਾਸ਼ਨ ਵੀ ਹੁਣ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ, ਥੋੜ੍ਹਾ ਬਹੁਤਾ ਰਾਸ਼ਨ ਸਾਨੂੰ ਗੱਡੀ 'ਚ ਦੇ ਕੇ ਗਏ, ਉਹ ਵੀ ਉਹ ਵੀ ਗੱਡੀ 'ਚ ਉਤਰੇ ਨਹੀਂ, ਕਿਉਂਕਿ ਚਲੋ ਉਹ ਤਾਂ ਮਜਬੂਰੀ, ਉਹ ਤਾਂ ਆਏ ਆਏ। ਮੈਂ ਕਿਹਾ ਚੱਲ ਤੁਸੀਂ ਕੱਲ੍ਹ ਹੀ ਹੁਣ ਆਪਣਾ ਗਿੱਲੇ ਹੋਣਾ, ਮੈਂ ਉਤਰ ਕੇ ਉਹਨਾਂ ਕੋਲ ਰਾਸ਼ਨ ਫੜਿਆ। ਤੇ ਬਹੁਤ ਬੁਰਾ ਹਾਲ ਆ,
ਟੂ ਵੀਲਰ ਵੀ ਜੇ ਗੱਲ ਕਰੀਏ ਧੀਰ ਸਾਹਿਬ, ਇੱਥੋਂ ਕ- ਕੱਢਣਾ ਬੜਾ ਔਖਾ ਹੋ ਚੁੱਕਾ ਆ।
ਬਹੁਤ ਔਖਾ ਜੀ, ਔਖਾ। ਮੈਂ ਕੱਲ੍ਹ ਆਫਿਸ ਤੋਂ ਆਇਆ, ਸ਼ਾਮੀ ਛੇ ਵਜੇ ਆਫਿਸ ਤੋਂ ਆਇਆ ਤਾਂ ਮੇਰੀ ਐਕਟਿਵਾ ਬੰਦ ਹੋ ਗਈ। ਮੈਂ ਰੇੜ ਕੇ ਲੈ ਕੇ ਐਕਟਿਵਾ ਆਪਣੀ ਅੰਦਰ ਕੀਤੀ ਤੇ ਅੱਜ ਸਵੇਰ ਦਾ ਮੇਰੀ ਗੱਡੀ ਤੇ ਐਕਟਿਵਾ ਅੰਦਰ ਹੀ ਖੜੇ ਆ, ਬਾਹਰ ਨਹੀਂ ਕੱਢੇ। ਮੈਨੂੰ ਪਤਾ ਬਾਹਰ ਕੱਢੇ ਬ- ਬਾਹਰ ਤਾਂ ਡੁੱਬ ਡੁੱਬਣ ਵਾਲਾ ਹਿਸਾਬ ਆ।
ਸੋ ਦੱਸ ਦਈਏ ਕਿ ਪਾਣੀ ਦੀ ਮਾਰ ਹੇਠ ਆਏ ਲੋਕਾਂ ਦਾ ਸਭ ਕੁਝ ਤਬਾਹ ਹੋ ਚੁੱਕਿਆ ਹੈ, ਜਿਸ ਦੇ ਚੱਲਦੇ ਲੋਕ ਕਾਫੀ ਚਿੰਤਾ ਦੇ ਵਿੱਚ ਨੇ। ਦੂਸਰੇ ਪਾਸੇ ਹੁਣ ਹੋਰਨਾਂ ਇਲਾਕਿਆਂ ਦੇ ਵਿੱਚ ਵੀ ਪਾਣੀ ਵੜਨਾ ਸ਼ੁਰੂ ਹੋ ਗਿਆ, ਜਿਸ ਕਰਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।